ਸਵਾਗਤ ਆ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚੇ ਆ ਬਾਈ ਪਿੰਡ ਫੇਰੂਰਾਈ। ਕੱਲ ਬਾਜੀ ਉੱਡੀ ਸੀ ਮਿਤੀ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ। ਕੁੱਲ ਕਬੂਤਰ ਉੱਡੇ ਸੀ ਬਾਈ ਤਿਰਾਸੀ ਸਤਾਰਾਂ ਸੌ ਮੋਡਰੂ, ਜਿਨ੍ਹਾਂ ਵਿੱਚੋਂ ਬਾਈ ਪੰਜਾਹ ਪਲੱਸ ਕਬੂਤਰਾਂ ਦੇ ਵਿੱਚ ਦੁਸਰ ਪੈ ਗਈ ਸੀ। ਅੱਜ ਬਾਈ ਘੱਟੋ ਘੱਟ ਚਾਲੀ ਪਲੱਸ ਕਬੂਤਰ ਉੱਡਣਗੇ ਦੁਸਰ ਦੇ ਵਿੱਚ। ਆਹ ਤੁਸੀਂ ਕਬੂਤਰ ਬਾਈ ਦੇਖ ਸਕਦੇ ਹੋ ਪਿੰਜਰਿਆਂ ਦੇ ਵਿੱਚ। ਬਾਈ ਹੁਣੀ ਮੋਹਰਾਂ ਚੈੱਕ ਕਰੀ ਜਾਂਦੇ ਆ ਬਾਈ, ਇਸ ਤੋਂ ਬਾਅਦ ਲੱਗਣਗੇ ਕਬੂਤਰਾਂ ਨੂੰ ਉੱਲੇ।
ਬਈ ਆਪਦਾ ਦੇਖ ਲਓ, ਜੇ ਕਿਸੇ ਨੂੰ ਸ਼ੱਕ ਆ ਹੁਣ ਦੱਸ ਦਿਓ।
ਬਸ ਹੱਕ ਨੂੰ ਕੀ ਆ, ਬੇਈਮਾਨੀ ਵਾਲਾ ਤਾਂ ਬੜ ਖਾਲੀ ਹੁੰਦਾ।
ਉਧਰ ਜਿਹੜੇ ਬਾਈ ਉਹਨਾਂ ਨੂੰ ਮਾਰ ਯਾਰ ਬਾਜ।
ਚੱਕ ਦੇ ਸਾਨੂੰ ਕੋਈ ਸ਼ੱਕ ਨਹੀਂਗਾ।
ਮਾੜਾ ਮਾੜਾ ਬਾਈ ਪਿੱਛੇ ਹੋ ਜਾਓ ਯਾਰ ਵੀਰ। ਕੋਈ ਨਹੀਂ, ਹੁਣ ਤਾਂ ਪਿੰਜਰੇ 'ਚ ਹੀ ਆ। ਆਹਾ ਇਹ ਨਹੀਂ
ਰੱਖ ਲਾ
ਔਰ ਲਈ ਆ ਬਾਈ ਕੱਲਾ।
ਬਾਈ ਤੇਜੀ ਮਨੀਲਾ,
ਔਰ ਲਈ ਆ ਕੱਲਾ।
ਉਹ ਬਾਈ ਤੇਜੀ ਮਨੀਲਾ ਹੈਗਾ।
ਹੈਲੋ, ਮਾੜਾ ਜਿਹਾ ਪਿੱਛੇ ਹੋ ਜਾ ਬੀਲੇ ਵਾਲਾ ਮਾੜਾ ਜਿਹਾ।
ਬਾਈ ਆ ਗਏ ਸਾਰੇ, ਦੇਖ ਲਈ ਯਾਰ। ਧਰੋ ਧਰੋ ਬਾਈ।
ਦੇਖੀ ਬਾਈ ਯਾਰ, ਆ ਮਾਰੀ ਵੀਰੇ ਕਰਾ ਬਾਜ।
ਬਾਈ ਤੇਜੀ ਮਨੀਲਾ ਹੈਗਾ।
ਇੱਕ ਹੁਣ ਸਵੇਰੇ ਨਹੀਂ ਫੜਿਆ?
ਉਹ ਮਗਰੋਂ ਜਿਹੜੇ ਉਹ ਚਾਰ ਆ, ਉਹ ਮਗਰੋਂ ਦੇ ਲਾਂਗੇ।
ਦੋ ਫੜਿਆ ਸਵੇਰੇ।
ਬਾਈ ਬੋਲੀ ਚੱਲਿਓ, ਕਿਹੜਾ ਚੁੱਪ ਕਰਿਓ।
ਇੱਕ ਮਿੰਟ ਬਾਈ, ਹੁਣ ਬੋਲਿਓ ਨਾ ਯਾਰ ਕੋਈ।
ਵੀਰੇ ਤੂੰ ਮਾੜਾ ਇੱਧਰ ਨੂੰ ਹੋ ਕੇ ਇੱਧਰ ਨੂੰ ਚੱਲ ਪੀਤੇ ਲੈ ਜਾ।
ਬਾਈ ਉੱਧਰ ਹੋ ਜਾਓ ਯਾਰ।
ਬਾਈ ਤੇਜੀ ਮਨੀਲਾ,
ਬਾਈ ਤੇਜੀ ਮਨੀਲਾ। ਉਹ ਬਾਈ ਧਿਆਨ ਰੱਖੋ ਯਾਰ।
ਉਹ ਤੇਜੀ ਮਨੀਲਾ, ਕੋਮਲ ਮਾਣੂਕੇ ਬਬਲੀ ਕਾਲਸਾ, ਬਬਲੀ ਕਾਲਸਾ, ਜੋਧਾ ਸਿਵੀਆਂ ਬਾਈ, ਕਾਲਾ ਸੀਨੀ ਵਾਲਾ, ਪਿਰਥੀ ਕੌਂਕੇ ਆ ਰੱਖੀ ਕਿਹੜਾ ਪਿਰਥੀ ਕੌਂਕੇ, ਜੈਂਕੀ
ਹੈਗਾ ਕੋਮਲ ਮਾਣੂਕੇ। ਕੋਮਲ ਮਾਣੂਕੇ।
ਉਹ ਗੱਲ ਸੁਣੀ, ਉਹ ਆ ਕਬੂਤਰ ਮੈਨੂੰ ਪਤਾ ਨਹੀਂ ਕਿਹਦੇ ਨਾਂ ਤੇ, ਲਾਲ ਬਗਲਾ ਹਰੀ ਪੂਜ ਦਾ।
ਰਾਏਕੋਟ,
ਆਪਣੇ ਕੋਲ ਵੀ ਤਿੰਨ ਨੇ, ਦੱਸ ਦੀ
ਜੋ ਜੈਂਕੀ ਰਾਏਕੋਟ
ਆ ਲਾਲ ਬਗਲਾ ਹਰੀ ਪੂਜ
ਆਪਣੇ ਖੜੇ ਹੈਗਾ ਬਾਈ।
ਹੈਗਾ, ਤੇ ਅਮਨਾ ਚੱਕ ਭਾਈ ਕਾ, ਦੀਪ ਲੱਖਾ, ਕੋਮਲ ਠੂਰ,
ਹਾਂ ਕੋਮਲ ਠੂਰ।
ਉਹ ਕੋਮਲ ਹਠੂਰ ਆਇਆ ਵੀਰੇ।
ਸੁਮਨ ਝੋਲਡਾ, ਮਣੀ ਝੋਲਡਾ, ਜੀਤ ਸੀਨੀ ਵਾਲਾ, ਸੋਨੂ ਸਿਬੀਆਂ, ਸਿਵਾ ਛਿਬ ਚੱਕ ਭਾਈ ਕਾ।
ਸਾਹਿਬ ਚੱਕ ਸਾਹਿਬ ਬਾਈ।
ਓ ਸਾਹਿਬ ਚੱਕ।
ਪੈਨ ਦਾ ਹੀ ਕਰਾਂ ਮਾੜਾ।
ਪੈਨ ਦੋ ਯਾਰ, ਪੈਨ ਫੜਾਓ ਯਾਰ, ਕਾਂਟੀ ਮਾਰੋ ਯਾਰ।
ਨਹੀਂ ਨਹੀਂ ਕੋਈ ਗੱਲ ਨਹੀਂ, ਮਾੜਾ ਜਿਹਾ ਦੇਖ ਲਈਏ ਵੀ ਇਹ ਹੈਗੀ ਗੇ ਆ ਦੇਵੇਂ ਆ ਦਿੰਨੇ ਆ।
ਦੋ ਕੁ ਮਿੰਟ ਦੇ ਦੇ ਯਾਰ, ਦੋ ਕੁ ਮਿੰਟ।
ਆਹੋ
ਸਾਹਿਬ ਚੱਕ ਬਾਈ ਕਾ।
ਮਨਰਾਜ ਰਾਊਕੇ, ਮਨਰਾਜ ਰਾਊਕੇ, ਉਹ ਮਨਰਾਜ ਰਾਊਕੇ,
ਓ ਬਾਈ ਸੁਣ ਲਓ ਇੱਕ ਮਿੰਟ ਯਾਰ।
ਯਾਰ ਰੰਗ ਦਾ ਨਹੀਂ ਪਤਾ ਨਾ।
ਲਾਲ ਬਗਲਾ ਵਾਲਾ
ਉਹ ਮਨਰਾਜ ਰਾਊ ਕੇ ਹੈਗਾ, ਉਹ ਕਈ ਸਾਂਭੇ ਹੋਏ ਆ।
ਕੋਈ ਨਹੀਂ। ਧੀਰਾ ਰਾਊ ਕੇ, ਉਹ ਧੀਰਾ ਰਾਊ ਕੇ,
ਤੀਰਾ ਰੋਕ ਕੇ।
ਗੁਰਮੀਤ ਬੁਰਜ ਕਲਾਲਾ,
ਉਹ ਕੋਈ ਗੱਲ ਨਹੀਂ, ਉਹ ਹੋਣਗੇ ਸਾਂਭੇ ਹੋਣਗੇ, ਇਹਨਾਂ ਨੂੰ ਪਤਾ ਨਹੀਂ ਰਹਿੰਦਾ ਹੋਣਾ।
ਕਾਕਾ ਭੋਡੀਪੁਰਾ, ਜੱਸੂ ਲਿੱਤਰਾ, ਜੱਸੂ ਲਿੱਤਰਾ,
ਨਹੀਂ ਬਈ।
ਰਮਨਦੀਪ ਰਾਜਗੜ੍ਹ ਤੇ ਦਲਜੀਤ ਫੇਰੂਰਾਈ, ਨਿੱਕਾ ਸਿੱਧਮਾ, ਨਿੱਕਾ ਸਿਵੀਆਂ, ਗੁਰਮਨ ਅੱਬੂ ਵਾਲਾ, ਜੱਸੂ ਠੂਰ, ਸੋਨੂ ਮੂਮਾ, ਸਹਿਜ ਨੱਥੋਵਾਲ, ਸਾਚੀ ਲੱਖਾ, ਗੁਰਵੀਰ ਝੋਲਡਾ।
ਹੈਗਾ ਹੈਗਾ।
ਉਹ ਜਿੰਦਰਾ ਗੁਰਬੀਰ ਝੋਲਡਾ ਤੇਰੇ ਕੋਲੇ ਆ? ਜਿੰਦਰ ਬੱਸੀਆਂ, ਉਹ ਜਿੰਦਰ ਬੱਸੀਆਂ, ਸੁਖਮਨਦੀਪ ਲੱਖਾ, ਉਹ ਕਾਲੇ ਕੋਲੇ ਹਨਾ, ਮਨਜਿੰਦਰ ਸੀਨੀ ਵਾਲਾ, ਅਮਰਜੀਤ ਇਟਲੀ ਤੇ ਜਸਮੀਤ ਪੰਡੋਰੀ। ਤੇ ਬਾਈ ਆ ਜਿਹੜੇ ਚਾਰ ਆਏ ਸੁਣ ਲਓ, ਗੁਰਬੀਰ ਬੱਸੀਆਂ, ਮੋਨੂ ਬੱਸੀਆਂ, ਸੋਨੀ ਮੰਡਿਆਣੀ ਤੇ ਪਰਮ ਸਿਵੀਆਂ, ਇਹ ਅੱਠ ਦਸ ਤੇ ਛੱਡਨੇ ਆ।
ਬਾਈ
ਹੈਲੋ,
ਉਹ ਵੀਰੇ ਗਿਣਤੀ ਕਰ ਲਿਓ, ਹੈਂ ਗਿਣਤੀ ਕਰ ਲਿਓ ਜਿਹੜੇ। ਛੱਡੋ ਛੱਡੋ ਵੀਰੇ।
ਖੜ ਜਾ ਹੁਣ ਤੂੰ।
ਇੱਕ ਦੋ
ਚਲੋ ਬਾਈ ਕਿਹੜਾ ਛੱਡੋ।
ਤਿੰਨ ਚਾਰ ਪੰਜ, ਨਿਗਾਹ ਰੱਖਿਓ ਜਿਹੜਾ ਬੈਠੂ।
ਪੰਜ ਪੰਜ ਹੋ ਗਏ ਬਾਈ, ਛੱਡੋ ਕਿਹੜਾ ਕਾਲੇ। ਛੇ
ਚਲੋ ਚਲੋ ਬਾਈ ਏ।
ਉਹ ਆਸੇ ਪਾਸੇ ਨਿਗਾਹ ਰੱਖਿਓ।
ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ
ਸੱਤ ਅੱਠ ਨੌ ਦਸ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ
ਬਾਈ ਤੇਈ ਪੱਚੀ, ਪੱਚੀ ਹੋ ਗਏ ਬਾਈ, ਛੱਬੀ
ਉਹ ਮੁੰਡੇ ਆ ਜੱਸੂ ਲਿੱਤਰਾਂ ਤੇਜੀ ਮਨੀਲਾ ਸੁੱਟ ਕੇ।
ਸੁੱਟ ਗਏ।
ਅਠਾਈ।
ਨਿਗਾਹ ਰੱਖਿਓ ਉੱਲੇ ਬਾਈ ਮਾੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਬਾਈ ਨਿਗਾਹ ਰੱਖਿਓ, ਇੱਕ ਦੋ ਮਿੰਟ ਜਿਹੜਾ ਡਿੱਗਿਆ ਉੱਡੂਗਾ ਦੁਬਾਰੇ।
ਕਿੰਨੇ ਹੋ ਗਏ?
ਇਕੱਤੀ ਇਕੱਤੀ
ਹੋ ਗਏ ਬਾਈ,
ਬਾਈ ਹੋ ਗਏ ਹੁਣ।
ਪੈਂਤੀ ਹੁਣ ਹੋਇਆ, ਹੁਣ ਹੋਇਆ, ਹੁਣ ਹੋਇਆ।
ਹੁਣ ਹੋਏ ਆ, ਹੁਣ ਹੋਇਆ।
ਉਹ ਕਿੱਥੇ ਡੱਬੇ ਵਾਲਾ ਪਰਨਾ ਕਿਹਦੇ ਕੋਲ?
ਛੱਡਤੇ ਵੀਰੇ ਸਾਰਿਆਂ ਨੇ।
ਬਾਈ ਪੈਂਤੀ, ਇੱਧਰ ਗੱਲ ਸੁਣ ਲਓ, ਪੈਂਤੀ ਸੁੱਟ ਕੇ ਚਾਰ ਰਹਿ ਗਏ, ਉਨਤਾਲੀ ਕਬੂਤਰ ਆ ਦੂਸਰ ਚ। ਇਹ ਅੱਠ ਦਸ ਤੇ ਛੱਡੇ ਜਾਣੇ ਆ, ਗਿਆਰਵਾਂ ਮਿੰਟ ਨਾ ਬਾਈ ਇਹਨਾਂ ਨੂੰ ਹੋਵੇ ਆਪਦਾ ਉਸ ਹਿਸਾਬ ਨਾਲ ਤਾਂ ਆ ਜਿਓ।
ਰਿਕਾਰਡਿੰਗ ਪਾ ਦਿਓ ਇਹਨਾਂ ਨੂੰ, ਰਿਕਾਰਡਿੰਗ ਪਾ ਦਿਓ।
ਰਿਕਾਰਡਿੰਗ ਪਾ ਲਓ ਬਾਈ। ਉਹ ਬਾਈ ਆਪੋ ਆਪਣਾ ਦੇਖ ਕੇ ਪੰਜ ਸੱਤ ਮਿੰਟ ਦਿਓ।
ਨਹੀਂ ਯਾਰ, ਪਰਨਾ ਵੀਰੇ ਉੱਤੇ ਦੂਜੇ
ਲੋ ਬਾਈ, ਹੋ ਜਾਓ ਥੱਲੇ ਯਾਰ।
ਰਾਜੇ ਲਾਲ ਬਗਲਾ ਹਰੀ ਪੂਛ ਵਾਲਾ ਦੇਖ ਲਈ ਕਿਹਦੇ ਨਾਲ ਤਾਂ ਉਹ ਨੀ ਸਾਨੂੰ ਨਾਂ ਦਾ ਪਤਾ।
ਹੋ ਜਾਓ ਵੀਰੇ ਥੱਲੇ ਹੁਣ।
ਛੱਡਤਾ ਕਬੂਤਰ
ਕੋਈ ਗੱਲ ਨਹੀਂ, ਉਹ ਕਾਲੇ ਆਪੇ ਕਰ ਲੈਣਾ ਵੀਰੇ।
ਲਾਲ ਬਗਲਾ ਸਾਰੀ ਆ ਹਰੀ ਪੂਛ ਆ ਜਾ, ਤੈਨੂੰ ਦੱਸ ਗਏ।
ਹਰੀ ਪੂਛ। ਜੱਗਾ ਕੌਂਕੇ ਕਰਤਾ ਹੀ ਕੋਮਲ ਠੂਰ ਦਾ।
ਬਾਈ ਦੇਖ ਲਓ ਹੁਣ, ਬਾਕੀ ਬਾਈ ਬਣਾ
ਕਿਹਦੇ ਨਾਂ ਤੇ ਆ?
ਆ ਜਾ ਆ ਜਾ, ਦੱਸਦੇ ਆ।
ਥੱਲੇ ਚਲੇ ਜਾਓ ਸਾਰੇ। ਬਾ ਹੈ ਨਹੀਂ ਹੁਣ ਤਾਂ, ਸਾਰੇ ਗਏ ਯਾਰ ਜੁੱਸੇ ਚੜ ਗਏ ਸਾਰੇ।
ਲਾਲ ਬਗਲਾ
ਹਰੀ ਪੂਛ ਸਾਰੀ।
ਨਹੀਂ ਬਾਈ, ਇਹ ਕਬੂਤਰ ਹੈਗਾ
ਹੈਗਾ, ਇਹ ਹੈਗਾ ਸੋਨੂ ਮੂਨ ਦੇ ਨਾਂ ਤੇ।
ਕੀ ਵਾਲਾ ਵੀ ਸੀਗਾ ਬਾਈ।
ਸੋਨੂ ਮੂੰਹ ਆ।
ਫਿਰ ਉਹ ਵੀ ਕਰਤੀ ਸੀ।
ਹਾਂਜੀ,
ਜੱਗਾ ਕੌਂਕੇ ਕਰਤਾ ਹੀ ਉਹ ਜਿਹੜਾ ਕੋਮਲ ਠੂਰ ਸੁਬਾਹ ਵੀ ਗਿਆ ਸੀ ਤੇ ਕੱਲ ਹੱਥ ਨੇ ਵੀ ਕਿਹਾ ਸੀ।
ਆ ਹੋ ਗਏ ਸਾਰੇ।
ਕਿਵੇਂ ਆ ਉਹ?
ਨਿਗਾਹ ਰੱਖਿਓ ਯਾਰ।
ਕੋਮਲ ਟੂਰ ਨੂੰ ਕੱਢ ਕੇ ਜੱਗਾ ਕੌਂਕੇ ਕਰ ਲਾ।
ਜੱਗਾ ਕਿਉਂਕਿ
ਹਾਂ, ਕੋਮਲ ਦੇ ਥਾਂ।
ਓਏ ਉਹ ਤਾਂ ਬੜਾ ਉਹ ਯਾਰ ਉੱਥੇ ਡਰਮ ਤਾਂ ਘਰੇ ਪਿਆ ਦਾ, ਸੁਣੂ ਕੇ ਫੋਨ ਲਾਦਾ।
ਵੀਰੇ ਹੁਣ ਦੇਖਾਂਗੇ।
ਕਿਹੜੇ ਵੇਲੇ ਡਰਮ ਧਰਿਆ ਹੋਇਆ ਦੁੱਧ ਦਾ ਕੋਈ ਅੰਦਰ ਪਿਆ ਯਾਰ, ਪੁੱਛ ਲੈ ਦੱਸ।
ਬਾਈ ਹੁਣ ਕੇਰਾ ਕੇਰਾ ਹਨਾ, ਜਿਹੜੇ ਬੰਦੇ ਖੜੇ ਆ ਆਪ ਹੀ ਚੈੱਕ ਕਰਾਉਣੇ ਆ ਤੁਸੀਂ, ਅਸੀਂ ਤਾਂ ਨਾਂ ਬੋਲਣੇ ਆ।
ਰਿਕਾਰਡਿੰਗ ਪਾਇਓ ਵੀਰੇ ਗਰੁੱਪ 'ਚ।
ਕੀ ਪਾਉਣੀ ਆ ਦੱਸ ਮੜਿਆ।
ਨਹੀਂ, ਅੱਠ ਦਸ ਤੇ ਤੂੰ ਉਰੇ ਆ ਜਾਓ ਵੀਰੇ।
ਪਿੰਦਰ ਪਿੰਦਰ ਬਾਈ ਰਿਕਾਰਡਿੰਗ ਪਾਈ ਅੱਠ ਦਸ ਤੇ ਤੂੰ ਕਿ ਕਿਹੜੇ ਉਹ ਚਾਰ ਰਹਿੰਦੇ ਕਿੰਨੇ ਤੂੰ ਕਿ ਉਰੇ ਆ ਜਾਓ।
ਜਿਹੜੇ ਕਬੂਤਰ ਸਵੇਰੇ ਫੜੇ ਗਏ ਆ।
ਕੇਰਾ ਕੇਰਾ ਤੁਸੀਂ ਆਪ ਕਹਿਣਾ ਬਾਈ ਮੇਰਾ ਆ ਜਾਂਦਾ।
ਬਾਈ ਬੰਦੇ ਹੁਣ ਤੇ ਥੱਲੇ ਚਲੇ ਗਏ।
ਠੀਕ ਆ ਠੀਕ ਆ ਠੀਕ ਆ।
ਆਹਾ ਇੱਕ ਮਿੰਟ, ਕੋਈ ਗੱਲ ਨਹੀਂ, ਤੁਸੀਂ ਨਿਗਾਹ ਰੱਖਿਓ, ਆਪਾਂ ਸਹਿ ਮਤੇ ਨਹੀਂ ਚੈੱਕ ਕਰਾਂਗੇ।
ਆਓ ਕਿਰਾਂ ਖੜ ਜਾਓ ਇੱਥੇ।
ਖੜ ਜਾਓ, ਕੋਈ ਨਹੀਂ, ਚਾਹੇ ਅੱਧਾ ਦਸ ਮਿੰਟ ਅੱਧਾ ਘੰਟਾ ਖੜ ਜਾਓ।
ਮੈਂ ਕੰਮ ਤੇ ਜਾਣਾ ਬਈ। ਆ ਜਾਂਦਾ ਕਬੂਤਰ ਮੇਰਾ ਚੈੱਕ ਕਰ ਲਾ, ਪੇਟੀ ਫਰੂਟ ਜੀ ਵਾਲਾ ਆਹ ਬਗਲਾਂ ਵਾਲਾ।
ਕਿਹੜਾ ਇਹ?
ਲਾਲ ਆ ਜਾਂਦਾ ਆ ਰਿਹਾ।
ਲਾਲ ਬਗਲਾ
ਅੱਜ ਬੰਦੇ ਲਾਈਵ ਵਾਲੇ ਥੋੜੇ ਨਹੀਂ ਆਏ। ਉਹ ਹਾਂ ਬਾਈ, ਬੰਦੇ ਥੋੜੇ ਆਏ ਲੱਗਦੇ ਅੱਜ, ਘਟ ਗਿਆ ਹੋਇਆ ਬਾਈ, ਤਾਂ ਕਰਕੇ ਦੂਜਾ ਲਿਆਂਦਾ।
ਪੈਨ ਹੈਗਾ ਦੂਜਾ ਤੇਰੇ ਕੋਲੇ?
ਹੌਲੀ ਹੌਲੀ ਮਗਰ ਦੇਖ ਕੇ
ਕੇ ਥੱਲੇ ਆ ਇੱਟ ਥੱਲੇ ਰੱਖ ਯਾਰ, ਆਪਣੇ ਕੋਈ ਖੜਤਾ ਜਾ, ਕੋਈ ਨਹੀਂ, ਇੱਕ ਮਿੰਟ ਖੜ ਜਾ, ਤੂੰ ਨਿਗਾਹ ਰੱਖ। ਨਿੱਕਾ ਸਿੱਧੀਆਂ
ਸਾਰੇ ਦੇਖਦਾ, ਰੋਕ ਲਓ ਮਾੜਾ ਜਿਹਾ ਹੁਣ ਦੋ ਮਿੰਟ ਨੂੰ ਕਰ ਲੈਣ।
ਤੇ ਇੱਕ
ਤੁਰ ਪਏ ਹੁਣ।
ਆ ਕੰਡ ਟੋਰੀ ਵਾਲਾ ਕਿਹੜਾ ਵਾ?
ਹੋ ਗਿਆ ਨਹੀਂ।
ਹੀਰਾ ਰਾਊ ਕੇ।
ਹਾਂ ਵੀਰੇ, ਕਾਂਤ ਵਾਲਾ ਤੇ ਘੰਡ ਵਾਲਾ, ਹਰਾ ਘੰਡ ਗੁਲਾਬੀ।
ਆਪਣੇ ਵੇਖ ਲਈ ਸੱਜਾ ਟੂਸਾ ਕਾਲਾ ਆ ਗਿਆ ਵੀਰੇ ਨਾਲ ਹੀ ਆ ਦੇਖ ਲਈ, ਠੀਕ ਆ
ਕਿਹੜਾ ਕਿਹੜਾ?
ਆ ਸੱਜਾ ਟੂਸਾ ਕਾਲਾ, ਖੱਬੀ ਫੱਟੀ ਕਾਲੀ।
ਠੀਕ ਹੈ ਵੀਰੇ, ਠੀਕ।
ਕੋਮਲ
ਆ ਦੇ ਲਈ ਜਸਵੀਰ, ਜਸਵੀਰ ਬਲੋਰੀ ਦੇ ਲਈ ਉਹਦੇ ਖੱਬੀ ਕਾਂ ਤੇ ਲਾਲ ਤੇ ਲਾਲ ਟੋਰੀ ਹੋ ਜਾਂਦੀ ਆ
ਜਸਮੀਤ ਵਾਲੇ ਦੇ ਮਗਰ
ਦੇਖ ਲਈ
ਉਹ ਭਾਈ ਇੱਥੇ ਕੋਈ ਪਿੰਡ ਦੇ ਕਿਸੇ ਦੀ ਸੁਣੀ ਜਾਣੀ, ਜਿਹੜਾ ਇੱਥੇ ਕਬੂਤਰ ਕਾਪੀ ਵਾਲੇ ਨੂੰ ਦਿਖਾ ਕੇ ਜਾਊ ਉਹਦਾ ਮੰਨਿਆ ਜਾਣਾ।
ਆਹੋ ਬਾਈ, ਤੁਹਾਨੂੰ ਹੁਣ ਦੱਸਤੀ ਗੱਲ।
ਬਾਈ ਕਿਸੇ ਦੀ ਨਹੀਂ ਸੁਣੀ ਜਾਣੀ।
ਵੀਰੇ
ਆ ਜਾਂਦਾ ਰਸਤਾ
ਬਾਈ
ਰਾਜੇ
ਰਾਜੇ ਅਸੀਂ ਨਾਜ ਕਿਸੇ ਦਾ।
ਓ ਰਾਜੇ
ਰਾਜੇ
ਉਹ ਜਿਹਦੇ ਨਾਲ
ਹਰੀ ਬਗਲ
ਬਸ ਤਕਰੀਬਨ ਤਾਂ ਹੈਗੇ ਹੀ ਆ, ਅਸੀਂ ਮਾੜੇ
ਜਿਹਦੇ ਨਾਲ
ਠੀਕ ਹੈ, ਦੇਖ ਲਿਆ।
ਜਿਹਦੇ ਨਾਲ ਲਖੀਰ ਤੇ ਟੂਸਾ ਹੀ ਆ।
ਓ ਰਾਜੇ।
ਉਹ ਹੈ ਨਾ।
ਆ ਗਿਆ ਵੀਰੇ ਤੇਜੀ ਰਾਜੇ, ਓ ਰਾਜੇ, ਹੋ ਦੇਖ ਲਿਆ।
ਆ ਦੇਖੀ ਬਾਈ, ਆ ਰੋਜੀ ਦਿਖਾ ਦੇ ਬਾਈ। ਕੋਈ ਗੱਲ ਨਹੀਂ, ਹੁਣ ਕਿਹੜਾ ਉਹ ਮਾੜੀ ਨਿਗਾਹ ਰੱਖ ਲਓ।
ਕਾਲਾ ਚੀਨੀ ਵਾਲਾ।
ਆ ਦੇਖੀ ਤੀਜੀ ਮੀਲ
ਆ ਗਿਆ, ਆ ਗਿਆ ਕਾਲੇ
ਆਹਾ ਵਾ ਛੋਟੀ ਝੀਰ ਜੀ ਵਾਲੀ।
ਦੂਜਾ ਜੱਸੂ
ਆ ਜਿਹੜੀ ਸਾਥੀ ਲੱਖਾ, ਸੱਜੀ ਫੱਟੀ ਲਾਲ, ਖੱਬੀ ਹਰੀ।
ਖੱਬੀ ਹਰੀ, ਠੀਕ ਆ, ਜਾਓ।
ਸਹੀ ਆ ਬਾਈ।
ਜਿਹਦਾ ਜਿਹਦਾ
ਕਾਲਾ ਸੀਮੇ ਵਾਲੇ ਨਾਲ ਤੇ
ਰਾਜੇ ਰਾਜੇ ਓਏ, ਰਾਜੇ ਰਾਜੇ ਓਏ, ਰਾਜੇ ਰਾਜੇ, ਆ ਦੇਖ ਲੈ
ਠੀਕ ਹੈ, ਇੱਕ ਇਹਦੇ ਨਾਲ ਝਾਲਰ ਵਾਲੀ।
ਹਾਂ ਆ ਜਾ,
ਹਾਂ
ਆ ਜਾ ਅੱਛਾ ਝਾਲਰ।
ਲਾਲ ਕੰਡ ਲਾਲ ਟੌਰੀ ਵਾਲਾ।
ਨਹੀਂ ਨਹੀਂ, ਉਹ ਲਾਲ ਕੰਡ ਲਾਲ ਲਾਲ।
ਆ ਗਿਆ ਜੱਸੂ ਲਿੱਤਰਾਂ।
ਠੀਕ ਹੈ ਵੀਰੇ, ਦੇਖ ਲਿਆ ਜੱਸੂ ਲਿੱਤਰਾਂ, ਜੱਸੂ ਲਿੱਤਰਾਂ।
ਆ ਡੰਡੇ ਵਾਲੇ ਨਾਲ ਜਾਂਦਾ ਯਾਰ।
ਠੀਕ ਆ, ਠੀਕ ਆ।
ਲਾਲ ਕਾਂ ਦਾ।
ਹਾਂਜੀ ਬਾਈ ਜੀ, ਫੇਰੂਰਾਈ ਦੂਸਰ ਦਾ ਰਿਜ਼ਲਟ ਕੋਮਲ ਮਾਣੂਕੇ ਕੀਪੇ ਹਿੱਸੋਵਾਲ ਨੇ ਸਾਂਭਿਆ ਸੀ ਬਾਈ। ਇਹ ਕਬੂਤਰ ਤੇ ਵਾਧਾ ਵੀ ਲੱਗਿਆ ਸੀ, ਪਹਿਲਾ ਨੰਬਰ ਬਣਾਇਆ ਬਾਈ ਇਹ ਕਬੂਤਰ ਨੇ। ਦੂਜਾ ਨੰਬਰ ਸੋਨੀ ਮੰਡਿਆਣੀ ਜੋਤ ਹਿੱਸੋਵਾਲ ਨੇ ਸਾਂਭਿਆ ਸੀ ਬਾਈ, ਇਹ ਕਬੂਤਰ ਸਵੇਰੇ ਹੀ ਫੜ ਕੇ ਛੱਡਿਆ ਸੀ। ਤੀਜਾ ਨੰਬਰ ਸਹਿਜ ਨੱਥੋਵਾਲ, ਇਹ ਬਾਈ ਢੇਸੀ ਬੱਸੀਆਂ ਨੇ ਸਾਂਭਿਆ ਸੀ, ਇਹ ਵੀ ਕਬੂਤਰ ਬਾਈ ਵਾਧੇ ਦੇ ਵਿੱਚ ਸ਼ਾਮਲ ਸੀਗਾ। ਕੋਮਲ ਮਾਣੂਕੇ ਤੇ ਸਹਿਜ ਨੱਥੋਵਾਲ, ਇਹਨਾਂ ਦੋ ਕਬੂਤਰ ਨੇ ਬਾਈ ਵਾਧਾ ਆਪਸ ਦੇ ਵਿੱਚ ਵੰਡ ਲਿਆ ਸੀ। ਕਬੂਤਰਬਾਜ਼ੀਆਂ ਦੀ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।